ਦੇ ਉੱਤੇ ਬਾਬਾ ਗੁਰਦਿੱਤਾ ਸਾਹਿਬ ਜੀ ਬੈਠੇ, ਛੇਵੇਂ ਪਾਤਸ਼ਾਹ ਦੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਫਿਰ ਇਹ ਵੀ ਬਚਨ ਚੇਤੇ ਰੱਖਿਓ, ਓਨਾ ਚਿਰ ਰਮਦਾਸ ਦੀ ਧਰਤੀ ਦੇ ਉੱਤੇ ਬਾਬਾ ਬੁੱਢਾ ਸਾਹਿਬ ਦਾ ਸੰਸਕਾਰ ਨਹੀਂ ਕੀਤਾ ਗੁਰੂ ਹਰਗੋਬਿੰਦ ਸਾਹਿਬ ਨੇ। ਸਿੱਖ ਕਹਿੰਦੇ ਮਹਾਰਾਜ ਸ਼ਾਮਾਂ ਪੈਂਦੀਆਂ ਨੇ, ਆਹ ਵੇਲਾ ਹੋ ਗਿਆ, ਮਹਾਰਾਜ ਸ਼ਾਮਾਂ ਪੈਂਦੀਆਂ, ਆਪਾਂ ਬਾਬਾ ਬੁੱਢਾ ਸਾਹਿਬ ਦਾ ਸੰਸਕਾਰ ਕਰੀਏ, ਕਿਉਂਕਿ ਬਾਬਾ ਬੁੱਢਾ ਸਾਹਿਬ ਨਾਲ ਸਿੱਖ ਪ੍ਰੇਮ ਬੜਾ ਕਰਦੇ ਸੀ। ਬਾਬੇ ਬੁੱਢੇ ਨਾਲ ਪ੍ਰੇਮ ਕਿਹੜਾ ਨਹੀਂ ਕਰਦਾ ਖਾਲਸਾ ਜੀ? ਬਾਬੇ ਬੁੱਢੇ ਦਾ ਨਾਂ ਲੈ ਕੇ ਜੀਵਨ ਸਫਲ ਹੋ ਜਾਂਦਾ। ਮਹਾਰਾਜ ਨੂੰ ਕਹਿੰਦੇ ਬਾਬਾ ਜੀ ਸੰਸਕਾਰ ਕਰੀਏ, ਤੇ ਬਾਬਾ ਬੁੱਢਾ ਸਾਹਿਬ ਜੀ ਦਾ ਸੰਸਕਾਰ ਨਾ ਕਰਨ ਮਹਾਰਾਜ। ਸਿੱਖਾਂ ਨੇ ਪੁੱਛਿਆ ਮਹਾਰਾਜ ਕਾਰਨ ਦੱਸੋ। ਕਹਿੰਦੇ ਜਿੰਨਾ ਚਿਰ ਬਾਬਾ ਸ਼੍ਰੀ ਚੰਦ ਨਹੀਂ ਆਉਂਦੇ ਓਨਾ ਚਿਰ ਸੰਸਕਾਰ ਨਹੀਂ ਕਰਨਾ। ਬਾਬਾ ਸ਼੍ਰੀ ਚੰਦ ਜੀ ਆਏ ਤੇ ਬਾਬਾ ਬੁੱਢਾ ਸਾਹਿਬ ਦਾ ਸੰਸਕਾਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਕੀਤਾ। ਫਿਰ ਬਾਬਾ ਗੁਰਦਿੱਤਾ ਸਾਹਿਬ ਜੀ ਬਿਰਾਜਮਾਨ ਹੋਏ। ਬਾਬੇ ਗੁਰਦਿੱਤੇ 'ਚ ਵੀ ਕਰਾਮਾਤਾਂ ਵਰਤਦੀਆਂ ਰਹੀਆਂ ਖਾਲਸਾ ਜੀ। ਉਹ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਜੂਨ 1984 ਦਾ ਸਮਾਂ ਆਇਆ। 1 ਜੂਨ ਨੂੰ ਸਭ ਤੋਂ ਪਹਿਲੇ ਦਿਨ ਭਾਈ ਮਹਿੰਗਾ ਸਿੰਘ ਜੀ ਬੱਬਰ ਸ਼ਹੀਦ ਹੋਏ ਨੇ। ਉਹਨਾਂ ਨੇ ਬਾਬਾ ਗੁਰਦਿੱਤਾ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਸੀ। ਉਹਨਾਂ ਕਿਹਾ ਬਾਬਾ ਗੁਰਦਿੱਤਾ ਸਾਹਿਬ ਜੀ, ਦੁਨੀਆ ਦੇ ਲੋਕ ਕਹਿੰਦੇ ਨੇ ਧੰਨ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਬਾਬਾ ਜੀ ਦੁਨੀਆ ਦੇ ਲੋਕ ਕਿਤੇ ਐਵੇਂ ਨਾ ਬੋਲਦੇ ਹੋਣ, ਅੱਜ ਕਰਾਮਾਤ ਵਰਤਾਓ। ਮੈਂ ਮਹਿੰਗਾ ਸਿੰਘ ਅਰਦਾਸ ਕਰਦਾ ਬਾਬਾ ਗੁਰਦਿੱਤਾ ਜੀ ਤੁਹਾਡੇ ਚਰਨਾਂ ਦੇ ਵਿੱਚ, ਜੇ ਫੌਜ ਚੜ੍ਹ ਕੇ ਆਉਂਦੀ ਪਹਿਲੀ ਗੋਲੀ ਮੇਰੀ ਛਾਤੀ 'ਚ ਵੱਜੇ। ਨੀਲਾ ਤਾਰਾ ਪੜ੍ਹੋ ਖਾਲਸਾ ਜੀ, ਕਰਾਮਾਤ ਵਾਪਰਦੀ ਹੈ। ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਕੁੱਤਿਆਂ 'ਚ ਵੀ ਕਰਾਮਾਤਾਂ ਜੇ। ਬਾਬਾ ਮਹਿੰਗਾ ਸਿੰਘ ਬੱਬਰ ਬਾਬਾ ਟੱਲ ਰਾਏ ਸਾਹਿਬ ਮੋਰਚਾ ਲਾਇਆ ਸੀ ਤੇ ਪਹਿਲੀ ਗੋਲੀ ਪਹਿਲੀ ਜੂਨ ਦੇ ਪਹਿਲੇ ਸ਼ਹੀਦ ਬਾਬੇ ਗੁਰਦਿੱਤਾ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਸੀ ਤੇ ਪਹਿਲੇ ਸ਼ਹੀਦ ਭਾਈ ਮਹਿੰਗਾ ਸਿੰਘ ਬੱਬਰ ਸੀ। ਗੁਰੂ ਖਾਲਸਾ ਜੀ ਫਿਰ ਗਾਂਹ ਚਲੇ ਜਾਓ, ਇਹ ਸਾਰੀ ਖੇਡ ਇਹ ਗੁਰੂ ਨਾਨਕ ਦੇ ਘਰ ਦੀ ਹੈ। ਗੁਰੂ ਨਾਨਕ ਦਾ ਘਰ ਵੱਡਾ, ਇੱਥੋਂ ਜੋ ਮੰਗੋ ਮਿਲਦਾ ਖਾਲਸਾ ਜੀ। ਇੱਥੇ ਤਾਂ ਕੋਈ ਭਾਵਨਾ ਨਾਲ ਆਵੇ, ਸ਼ਰਧਾ ਨਾਲ ਆਵੇ। ਇੱਕ ਮੈਨੂੰ ਕਹਿੰਦਾ ਤੂੰ ਬਾਬਾ Nihang Singh, ਤੂੰ ਬਾਬਾ ਸ਼੍ਰੀ ਚੰਦ ਦੀ ਕਥਾ ਕਿਉਂ ਕਰਦਾ? ਮੈਂ ਕਿਹਾ ਮੈਂ ਤਾਂ ਬਾਬੇ ਅਜੀਤ ਸਿੰਘ ਦੀ ਵੀ ਕਰਦਾ, ਬਾਬੇ ਫਤਿਹ ਸਿੰਘ ਦੀ ਵੀ ਕਰਦਾ, ਉਹਦੇ ਤੇ ਤਾਂ ਨਹੀਂ ਤੂੰ ਮੈਨੂੰ ਕਦੀ ਕਿਹਾ। ਤੇ ਬਾਬਾ ਸ਼੍ਰੀ ਚੰਦ ਵੀ ਗੁਰੂ ਨਾਨਕ ਸਾਹਿਬ ਦਾ ਪੁੱਤਰ ਹੈ, ਜੇ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਸਨ। ਮੈਂ ਕਿਹਾ ਬਾਬੇ ਸ਼੍ਰੀ ਚੰਦ ਨੇ ਤਾਂ ਸਾਰੀ ਖੇਡ ਰਚਾਈ ਹੈ, ਜਦੋਂ ਨਾਂ ਲੈ ਕੇ ਬਹਿ ਜਾਈਏ, ਮੈਂ ਕਿਹੜਾ ਕੋਈ ਕਿਤਾਬ ਪੜ੍ਹ ਕੇ ਕਥਾ ਕਰਦਾ, ਆਪੇ ਹੀ ਉਤਰ ਆਉਂਦੀ ਹੈ। ਗੁਰੂ ਖਾਲਸਾ ਜੀ ਇਹ ਕਰਾਮਾਤ ਹੈ ਗੁਰੂ ਨਾਨਕ ਦੇ ਘਰ ਦੀ। ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਤਿਆਰ ਬਰ ਤਿਆਰ ਹੋਵੋ। ਜਿੰਨਾ ਭਾਈ ਅੱਜ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਮੈਂ ਇੱਕ ਸਾਖੀ ਸੁਣਾ ਕੇ ਫਤਿਹ ਕਰੂੰਗਾ। ਖਾਲਸਾ ਜੀ Nihang Singh ਬਾਬਾ ਮਿੱਤ ਸਿੰਘ ਜੀ ਹਜੂਰ ਸਾਹਿਬ ਵਾਲੇ ਹੋਏ ਜੇ। Nihang Singh ਸਿੱਖ ਦਾ ਕਿਰਦਾਰ ਕਿੱਡਾ ਉੱਚਾ ਹੋਵੇ, ਜੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਦੁੱਕੀ ਤਿੱਕੀ ਅਗਾੜੀ ਸਿਰ ਨਹੀਂ ਝੁਕਾਉਣਾ।
ਸਿਰਫ ਸੰਤ ਮਹਾਰਾਜ ਮਹਾਂਪੁਰਖਾਂ ਦੇ ਚਰਨਾਂ ਤੋਂ ਬਗੈਰ, ਜਿਹੜੇ ਰੱਬ ਨੂੰ ਮੰਨਣ ਵਾਲਿਆਂ ਤੋਂ ਬਗੈਰ ਹੋਰ ਕਿਸੇ ਅੱਗੇ ਸਿਰ ਨਹੀਂ ਝੁਕਾਉਣਾ ਰਾਜਨੀਤਿਕ ਬੰਦੇ ਦੇ ਅੱਗੇ। ਬਾਬਾ ਮਿੱਤ ਸਿੰਘ ਜੀ ਹਜੂਰ ਸਾਹਿਬ ਵਾਲੇ ਖਾਲਸਾ ਜੀ, ਜਿਨ੍ਹਾਂ ਨੇ ਮਾਤਾ ਸਾਹਿਬ ਦੇਵਾਂ ਦੇ ਅਸਥਾਨ ਦੀ ਸੇਵਾ ਕਰਾਈ। ਬਾਬਾ ਜੀ ਦਾ ਪੁਰਾਣਾ ਪਿੰਡ ਸੀ ਮੰਡਿਆਣੀ ਤੇ ਬਾਬਾ ਧਰਮ ਸਿੰਘ ਜੀ ਚਮਕੌਰ ਸਾਹਿਬ ਸੇਵਾ ਕਰਦੇ ਸੀ। ਤੇ ਬਾਬਾ ਮਿੱਤ ਸਿੰਘ ਨੂੰ ਪਤਾ ਲੱਗਾ ਕਿ ਮਾਤਾ ਜੀ ਦਾ ਸਥਾਨ ਹੈ, ਉੱਥੇ ਕੋਈ ਸੇਵਾ ਨਹੀਂ ਕਰਦਾ। ਤੇ ਬਾਬਾ ਜੀ ਗਏ ਬਾਬੇ ਧਰਮ ਸਿੰਘ ਕੋਲੇ, ਬਾਬਾ ਜੀ ਆਪਾਂ ਦੋਵੇਂ ਚੱਲੀਏ ਤੇ ਜਾ ਕੇ ਸੇਵਾ ਕਰਾਈਏ ਮਾਤਾ ਜੀ ਦੇ ਸਥਾਨ ਦੀ। ਦੋਵੇਂ ਤੁਰੇ ਖਾਲਸਾ ਜੀ, ਇੱਕ ਘੋੜੀ ਸੀ ਬਾਬਾ ਜੀ ਕੋਲ। ਜਾ ਕੇ ਮਾਤਾ ਜੀ ਦੇ ਸਥਾਨ ਤੇ ਦੋ ਟੀਨਾਂ ਆਪਦੇ ਸਿਰ ਤੇ ਰੱਖ ਕੇ ਮਾਤਾ ਜੀ ਦਾ ਸਥਾਨ ਜਾ ਕੇ ਤੰਬੂ ਲਾਇਆ। ਜਦੋਂ ਤੰਬੂ ਲਾਇਆ ਤੇ ਬਾਬਾ ਧਰਮ ਸਿੰਘ ਜੀ ਨਾ ਕਿਸੇ ਦੀ